GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਵੱਡੀ ਜਾਣਕਾਰੀ, ਵੱਡੀ ਅਪਡੇਟ ਤੁਹਾਨੂੰ ਦੇ ਰਿਹਾਂਗੇ। ਤਸਵੀਰਾਂ ਨੇਗੀਆਂ mansa ਜ਼ਿਲ੍ਹੇ ਦੇ ਪਿੰਡ ਧਲੇਵਾਂ ਦੀਆਂ, ਜੋ ਸਰਹੰਦ ਚੋਆ ਬਾਇਆ ਹੋਡਲਾ, ਸਤੌਜ, ਧਲੇਵਾਂ, ਬੋੜਾਵਾਲ, ਗੁਰਨੇ ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਗੁਜ਼ਰਦਾ ਹੈਗਾ। ਉਸ ਦੀ ਜਿਹੜੀ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਲਗਭਗ ਗਿਆਰਾਂ ਵੱਜ ਕੇ ਅਠਾਰਾਂ ਕੁ ਮਿੰਟ ਹੋਏ ਨੇ, ਸਤਾਈ ਤਰੀਕ, ਸਤਾਈ ਅਗਸਤ, ਦਿਨ ਬੁੱਧਵਾਰ। ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਨੇਗੀਆਂ ਕਿ ਜਿਹੜੇ ਜਿਹੜੇ ਪਿੰਡਾਂ ਵਿੱਚ ਦੀ ਇਹ ਸਰਹੰਦ ਚੋਆ ਟੱਪਦਾ ਹੈਗਾ। ਕੱਲ੍ਹ ਜੋ ਇਹਦੇ ਹਾਲਾਤ ਬਣੇ ਹੋਏ ਸੀਗੇ, ਬੂਟੀ ਕਾਰਨ ਕਈ ਥਾਂ ਤੇ ਜਿਹੜਾ ਪਾਣੀ ਚੜ੍ਹਿਆ ਸੀਗਾ, ਪਰ ਅੱਜ ਜਿਹੜੀ ਇਹਦੀ ਮੌਜੂਦਾ ਸਥਿਤੀ ਤੁਹਾਡੇ ਸਾਹਮਣੇ ਪੇਸ਼ ਹੈਗੀ। ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦੋਨੇ ਪਾਸੇ ਦੀਆਂ ਜਿਹੜੀਆਂ ਦਿਖਾ ਰਹੇ ਹਾਂਗੇ। ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ, ਗਲਤ ਜਿਹੜੀਆਂ ਅਫਵਾਹਾਂ ਨੇ ਉਹਨਾਂ ਤੋਂ ਬਚੋ। ਪਾਣੀ ਭਾਵੇਂ ਕਿਨਾਰੇ ਤੇ ਚੱਲ ਰਿਹਾ ਹੈਗਾ। ਮੌਜੂਦਾ ਹਾਲਾਤ ਨੇ ਜਿਹੜੇ, ਉਹ ਜਿਹੜਾ ਧਲੇਵਾਂ ਪਿੰਡ ਵਾਲਾ ਪਾਸਾ ਹੈਗਾ ਤੇ ਇਧਰਲੇ ਪਾਸੇ ਜਿਹੜਾ ਪਾਣੀ ਵਹਿ ਰਿਹਾ ਹੈਗਾ, ਇਹ ਬੋੜਾਵਾਲ ਵਾਲਾ ਪਾਸਾ ਹੈਗਾ ਤੇ ਜਿਹੜਾ ਆਹ ਪਾਸਾ, ਇਧਰਲਾ ਪਾਸਾ ਆ ਗਿਆ, ਇਹ ਬੀਰੋਕੇ ਕਲਾਂ ਵਾਲਾ ਪਾਸਾ ਆ ਗਿਆ। ਸੜਕ ਕਿਨਾਰੇ ਤੋਂ ਲਗਭਗ ਡੇਢ ਦੋ ਫੁੱਟ ਦਾ ਜਿਹੜਾ ਫਾਸਲਾ, ਵੱਖ-ਵੱਖ ਥਾਂ ਤੇ ਉੱਚਾ ਨੀਵਾਂ ਚੜ੍ਹਾਅ ਵੀ ਹੈਗਾ, ਉੱਥੇ ਜਿਹੜਾ ਤਾਂ ਫਰਕ ਹੈਗਾ।
ਉਹਦਾ ਹੋ ਗਿਆ ਅੰਦਾਜ਼।
ਤਸਵੀਰਾਂ
ਹੋ ਗਿਆ।
ਜਿਹੜੀਆਂ ਪੇਸ਼ ਨੇਗੀਆਂ, ਮੌਜੂਦਾ ਹਾਲਾਤ। ਜੇਕਰ ਕੱਲ੍ਹ ਨਾਲੋਂ ਅੱਜ ਦੀ ਗੱਲਬਾਤ ਕਰੀਏ, ਜਿਹੜਾ ਦੇਸੀ ਭਾਸ਼ਾ ਦੇ ਵਿੱਚ ਜਾਂ ਆਪਾਂ ਕਹਿ ਸਕਦੇ ਹਾਂ ਦੇਸੀ ਤਰੀਕੇ ਨਾਲ ਜਿਹੜਾ ਮਾਪਿਆ ਹੋਇਆਗਾ, ਜਿਹੜਾ ਕੱਲ੍ਹ ਦਾ ਨਿਸ਼ਾਨ ਸੀਗਾ ਉਹਦੇ ਨਾਲੋਂ ਲਗਭਗ ਇੰਚ ਡੇਢ ਇੰਚ ਪਾਣੀ ਜਿਹੜਾ ਘਟੇਗਾ। ਪਾਣੀ ਦਾ ਵਹਾਅ ਜਿਹੜਾ ਕਾਫੀ ਤੇਜ਼ ਨਜ਼ਰ ਆ ਰਿਹਾ ਹੈਗਾ, ਬਟ ਡੇਢ ਇੰਚ ਦੇ ਕਰੀਬ ਜਿਹੜਾ ਪਾਣੀ ਪਹਿਲਾਂ ਨਾਲੋਂ ਘਟੇਗਾ। ਤਸਵੀਰਾਂ ਜਿਹੜੀ ਖਤਰੇ ਦੀ, ਦੇਖੋ ਜੇ ਤਾਂ ਕੁਦਰਤ ਵੱਲੋਂ ਕੋਈ ਕਰੋਪੀ ਹੋਈ ਤਾਂ ਤਾਂ ਕੀ ਕਹਿਣਾ, ਫਿਲਹਾਲ ਖਤਰੇ ਦੀ ਕੋਈ ਐਡੀ ਗੱਲਬਾਤ ਨਹੀਂ ਹੈਗੀ, ਕਿਉਂਕਿ ਪਾਣੀ ਜਿਹੜਾ ਰੁੜ ਰੁੜੀ ਜਾ ਰਿਹਾ, ਚੱਲ ਰਿਹਾ ਹੈਗਾ। ਕੱਲ੍ਹ ਬੂਟੀ ਫਸਣ ਕਾਰਨ ਬੋੜਾਵਾਲ ਵਾਲੇ ਜਿਹੜਾ ਬੋੜਾਵਾਲ ਦਾ ਜਿਹੜਾ ਪੁਲ ਹੈਗਾ, ਉੱਥੇ ਬੂਟੀ ਫਸਣ ਕਾਰਨ ਜਿਹੜਾ ਪਾਣੀ ਦਾ ਵਹਾਅ ਅਤੇ ਪਾਣੀ ਚੜ੍ਹ ਗਿਆ ਸੀਗਾ, ਪਰ ਮੌਕੇ ਤੇ ਵੱਖ-ਵੱਖ ਜਿਹੜੇ ਪਿੰਡ ਦੇ ਲੋਕ ਸੀ ਉੱਥੇ, ਉਹਨਾਂ ਵੱਲੋਂ ਉੱਥੇ ਜਿਹੜੀ ਮਦਦ ਕੀਤੀ ਗਈ, ਉਹ ਪਾਣੀ ਦੀ ਨਿਕਾਸੀ ਹੋਣੀ ਸਟਾਰਟ ਹੋ ਗਈ।
ਤਾਂ ਜਿਹੜੇ ਮੌਜੂਦਾ ਹਾਲਾਤ ਤੁਹਾਡੇ ਸਾਹਮਣੇ ਪੇਸ਼ ਕੀਤੇ ਨੇਗੇ ਕਿ ਜਿਹੜੀਆਂ ਗਲਤ ਅਫਵਾਹਾਂ ਨੇਗੀਆਂ ਉਹਨਾਂ ਤੋਂ ਬਚਿਆ ਜਾਵੇ। ਸਤਾਈ ਤਰੀਕ ਦਿਨ ਬੁੱਧਵਾਰ ਜਿਹੜੇ ਅੱਜ ਦੇ ਮੌਜੂਦਾ ਹਾਲਾਤ ਨੇ ਸਰਹੰਦ ਚੋਆ ਪਿੰਡ ਧਲੇਵਾਂ ਦੇ ਕਿ ਡੇਢ ਕੁ ਇੰਚ ਦੇ ਕਰੀਬ ਜਿਹੜਾ ਪਾਣੀ ਘਟੇਗਾ, ਡੇਢ ਇੰਚ ਦੇ ਕਰੀਬ ਜਿਹੜਾ ਪਾਣੀ ਘਟੇਗਾ। ਜਿਹੜੀ ਬੂਟੀ ਸੀਗੀ ਉਹ ਤਾਂ ਮੰਨ ਲਓ ਵੀ ਲੋਕਾਂ ਦੀ ਮਦਦ ਦੇ ਨਾਲ ਉਹ ਸਾਈਡ ਕੀਤੀ ਕਿ ਉਸ ਦੇ ਨਾਲ ਜਿਹੜਾ ਪਾਣੀ ਦਾ ਵਹਾਅ ਵਧੀਆ ਜਿਹੜਾ ਪਾਣੀ ਚੱਲ ਰਿਹਾ ਹੈਗਾ, ਪਾਣੀ ਪਿੱਛੋਂ ਆ ਰਿਹਾ ਹੈਗਾ। ਬਟ ਜਿਹੜੀ ਬੂਟੀ ਹੈਗੀ, ਬੂਟੀ ਜਿਹੜੀ ਕੱਢੀ ਗਈ, ਬੂਟੀ ਕੱਢਣ ਕਰਕੇ ਜਿਹੜਾ ਪਾਣੀ ਦਾ ਵਹਾਅ ਬਿਲਕੁਲ ਸਹੀ ਸਲਾਮਤ ਚੱਲ ਰਿਹਾ ਹੈਗਾ। ਗਲਤ ਜਿਹੜੀਆਂ ਅਫਵਾਹਾਂ ਉਹਨਾਂ ਤੋਂ ਜਿਹੜਾ ਬਚਿਆ ਜਾਵੇ। GallBaat Tv ਦੀ ਜਿਹੜੀ ਤੁਹਾਡੇ ਸਾਹਮਣੇ ਗਰਾਊਂਡ ਜ਼ੀਰੋ ਦੀ ਜਿਹੜੀ ਰਿਪੋਰਟ ਹੈ, ਲਾਈਵ ਕਵਰੇਜ ਜਿਹੜੀ ਤੁਹਾਡੇ ਸਾਹਮਣੇ ਪੇਸ਼ ਹੈਗੀ। ਮੌਜੂਦਾ ਜਿਹੜੇ ਹਾਲਾਤ ਨੇ ਵੱਖ-ਵੱਖ ਜਿਹੜੇ ਪਿੱਲਰਾਂ ਨੇ ਉਹਨਾਂ ਤੋਂ ਤੁਹਾਨੂੰ ਦਿਖਾ ਰਹੇ ਹਾਂਗੇ ਕਿ ਲਗਭਗ ਇੰਚ ਡੇਢ ਇੰਚ ਜਿਹੜਾ ਪਾਣੀ ਘਟੇਗਾ, ਵਧਿਆ ਨਹੀਂ ਹੈਗਾ। ਪਰ ਦੂਜੇ ਪਾਸੇ ਜਿਹੜੀ ਸਥਿਤੀ ਹੈਗੀ ਉਹ ਡਾਵਾਂਡੋਲ ਹੈ। ਉਹ ਕਿਵੇਂ ਹੈਗੀ, ਜਿਹੜੀ ਡਰੇਨ ਹੈ, ਡਰੇਨ ਦੇ ਦੋਨੇ ਪਾਸੇ ਜਿਹੜੀਆਂ ਪਟੜੀਆਂ ਨੇਗੀਆਂ, ਪਟੜੀਆਂ ਦੇ ਜਿਹੜਾ ਦੂਜਾ ਪਾਸਾ ਉੱਥੇ ਪਾਣੀ ਮੰਨ ਲਓ ਜਿਹੜੀਆਂ ਫਸਲਾਂ ਨੇ ਲਗਭਗ ਡੁੱਬੀਆਂ ਪਈਆਂ ਨੇਗੀਆਂ। ਕੀ ਹੈ ਕੋਈ ਦੋ ਚਾਰ ਇੰਚ ਦੀਂਹਦੀ ਹੋਵੇ ਫਸਲ, ਗੱਲ ਵੱਖਰੀ ਹੈ, ਨਹੀਂ ਸਾਰੇ ਦਾ ਸਾਰਾ ਪਾਣੀ ਭਰਿਆ ਹੋਇਆ ਹੈਗਾ। ਜਿਹੜੇ ਉਹਨਾਂ ਦੇ ਵਿੱਚ ਖੇਤਾਂ ਵਾਲੇ ਕੋਠੇ ਆ ਗਏ ਜਾਂ ਵਸਨੀਕ ਲੋਕਾਂ ਦੇ ਘਰ ਆ ਗਏ, ਉਹ ਕਾਫੀ ਜਿਹੜੇ ਖਤਰੇ 'ਚ ਨੇ। ਬਟ ਡਿੱਗਿਆ ਕੋਈ ਹਜੇ ਇੰਨਾ ਨਹੀਂ, ਪਰ ਤੇੜਾਂ ਮੰਨ ਲਓ ਇਦਾਂ ਦੇ ਜਿਹੜੀ ਹਾਲਾਤ ਬਣੇ ਹੋਏ ਨੇ। ਤਾਂ ਡਰੇਨ ਦੀ ਜਿਹੜੀ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, ਪਰ ਜਿਹੜੇ ਲਵੇ ਦੋਨੇ ਸਾਈਡਾਂ ਦੇ ਸਾਈਡ ਤੇ ਧਲੇਵਾਂ ਦੀ ਗੱਲ ਕਰ ਰਿਹਾ ਮੈਂ, ਤੇ ਉੱਥੇ ਜਿਹੜੀ ਫਸਲ ਹੈ ਉੱਥੇ ਕਾਫੀ ਪ੍ਰਭਾਵਿਤ ਜਿਹੜੀ ਹੋਈ ਹੈ, ਪਾਣੀ ਨਾਲ ਭਰੀ ਹੋਈ ਹੈ। ਜੇ ਜੇਕਰ ਗੱਲ ਕਰੀਏ ਧਲੇਵਾਂ ਤੋਂ ਲਿੰਕ ਰੋਡ ਗੜੱਦੀ ਤੇ ਜਿਹੜਾ ਉਹ ਟੁਕੜਾ ਹੈਗਾ ਉਹ ਵੀ ਜਿਹੜਾ ਕਾਫੀ ਪਾਣੀ ਨਾਲ ਭਰਿਆ ਹੋਇਆ ਹੈਗਾ ਤੇ ਉੱਥੇ ਮੌਜੂਦਾ ਹਾਲਾਤਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈਗਾ, ਮਾਨਯੋਗ ਜਿਹੜੇ ਪੁਲਿਸ ਦੇ ਕਰਮਚਾਰੀ ਪਹੁੰਚੇ ਹੋਏ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਨਾ ਹੋਵੇ, ਕਿਉਂਕਿ ਪਾਣੀ ਦਾ ਵਹਾਅ ਹੈ, ਕੁਦਰਤ ਦੀ ਜਿਹੜੀ ਗੱਲਬਾਤ ਹੈ ਉਹ ਜਿੱਧਰ ਪਾਣੀ ਦਾ ਵਹਾਅ ਹੈ ਉਹਨੇ ਉੱਧਰ ਜਾਣਾ ਹੀ ਜਾਣਾ। ਉੱਥੇ ਇਹ ਕਿਹਾ ਗਿਆ ਪ੍ਰਸ਼ਾਸਨ ਵੱਲੋਂ ਵੀ ਜਾਣ ਬੁੱਝ ਕੇ ਨਾ ਵੱਢਿਆ ਜਾਵੇ ਤੇ ਜਿਹੜਾ ਆਪਣੇ ਆਪ ਕੋਈ ਜਾਂਦਾ ਉਹ ਕਿਸੇ ਦੇ ਕੋਈ ਸਾਰੇ ਦੀ ਗੱਲ ਨਹੀਂ ਹੈਗੀ। ਤਸਵੀਰਾਂ ਜਿਹੜੀਆਂ ਮੌਜੂਦਾ ਤੁਹਾਡੇ ਸਾਹਮਣੇ ਪੇਸ਼ ਨੇ ਪਿੰਡ ਧਲੇਵਾਂ ਦੀਆਂ, ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ। ਜਿਹੜੀਆਂ ਗਲਤ ਅਫਵਾਹਾਂ ਨੇ ਉਹਨਾਂ ਤੋਂ ਜਿਹੜਾ ਬਾਈ ਬਚਿਆ ਜਾਵੇ। ਮੌਜੂਦਾ ਹਾਲਾਤ ਨੇ ਜਿਹੜੇ ਤੁਹਾਡੇ ਸਾਹਮਣੇ ਪੇਸ਼ ਨੇਗੇ। ਲਗਭਗ ਗਿਆਰਾਂ ਵੱਜ ਕੇ ਤੇਈ ਮਿੰਟ ਹੋ ਚੁੱਕੇ ਨੇ, ਸਤਾਈ ਅਗਸਤ ਦਿਨ ਬੁੱਧਵਾਰ। ਤੇ ਗਲਤ ਅਫਵਾਹਾਂ ਨਾ ਫੈਲਾਈਆਂ ਜਾਣ, ਬੇਨਤੀ ਹੈਗੀ, ਕਿਉਂਕਿ ਪ੍ਰਸ਼ਾਸਨ ਨੂੰ ਵੀ ਜਿਹੜੀ ਕਾਫੀ ਇਹ ਚੀਜ਼ ਦੀ ਭੱਜ ਦੌੜ ਹੋ ਜਾਂਦੀ ਹੈ ਜਦੋਂ ਕੋਈ ਚੱਕ ਕੇ ਵੀਡੀਓ ਪੈ ਜਾਂਦੀ ਹੈ ਵੀ ਐਵੇਂ ਹੋ ਗਿਆ, ਜਾਂ ਉਹਦੀ ਪੂਰੀ ਤਰ੍ਹਾਂ ਜਿਹੜੀ ਜਾਂਚ ਕਰਕੇ ਜਿਹੜੀ ਵੀਡੀਓ ਪਾਈ ਜਾਵੇ, ਕਿਉਂਕਿ ਪੰਜਾਬ ਦੇ ਵੱਖ-ਵੱਖ ਖੇਤਰਾਂ ਤੋਂ ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ ਜਾਂ ਕਸਬੇ ਬਲਾਕ ਨੇ, ਉੱਥੇ ਚਲੋ ਕੁਦਰਤ ਦੀ ਕਰੋਪੀ ਹੋਈ ਹੈ, ਜੋ ਪਰਮਾਤਮਾ ਦਾ ਭਾਣਾ ਉਹ ਮੰਨਣਾ ਪੈਂਦਾ, ਪਰ ਇਹ ਨਹੀਂ ਪਤਾ ਲੱਗਦਾ ਵੀ ਜਿਹੜੀ ਵੀਡੀਓ ਦੀ ਕਲਿੱਪ ਹੈ ਉਹ ਕਿੱਥੋਂ ਦੀ ਚੱਕ ਕੇ ਬੰਦਾ ਕਿੱਥੋਂ ਦੀ ਪਾ ਦਿੰਦੇ ਨੇ। ਫਿਰ ਉਹ ਜਿਹੜੀਆਂ ਭਾਜੜਾਂ ਪੈ ਜਾਂਦੀਆਂ ਨੇ, ਉਹ ਕੋਈ ਫੋਨ ਕਿਸੇ ਨੂੰ ਕਰਕੇ ਪੁੱਛਦਾ ਜਾਂ ਕੋਈ ਗੱਲਬਾਤ ਹੈ ਨਾ, ਉਹ ਚੀਜ਼ਾਂ ਤੋਂ ਜਿਹੜਾ ਬਚਾਅ ਕੀਤਾ ਜਾਵੇ। ਗਲਤ ਅਫਵਾਹਾਂ ਨੇ ਜਿਹੜੀਆਂ ਉਹ ਨਾ ਫੈਲਾਈਆਂ ਜਾਣ, ਕਿਉਂਕਿ ਜਿਹੜੀ ਸੱਚੀ ਸੁੱਚੀ ਜਾਣਕਾਰੀ ਹੈ ਉਹ ਪੇਸ਼ ਕੀਤੀ ਜਾਵੇ।
ਤੇ ਇਹ ਮੰਨ ਲਓ ਵੀ ਪੂਰੀ ਪੁਖਤਾ ਜਾਣੀ ਜਾਣਕਾਰੀ ਦੇ ਨਾਲ ਜਾਣਕਾਰੀ ਸਾਂਝੀ ਕਰੋ, ਹੱਕ ਬਣਦਾ ਹੈਗਾ। ਪੁਰਾਣੀ ਵੀਡੀਓ।